ਮੇਰਾ ਨਾਂ ਮੀਨਾ ਹੈ ਤੇ ਮੇਰੀ ਉਮਰ 20 ਸਾਲ ਦੀ ਹੋ ਗਈ ਸੀ, ਪਰ ਮੈਨੂੰ ਰਿਸ਼ਤਾ ਨਹੀਂ ਹੋ ਰਿਹਾ ਸੀ ਕਿਉਂਕਿ ਮੇਰਾ ਰੰਗ ਕਾਲਾ ਸੀ। ਮੇਰੀ ਮਾਂ ਮੇਰੇ ਵਿਆਹ ਕਰਕੇ ਬਹੁਤ ਚਿੰਤਾ ਕਰਦੀ। ਉਹਨੀਂ ਦਿਨੀਂ ਵਿਚੋਲਣ ਮੇਰੇ ਲਈ ਰਿਸ਼ਤਾ ਲੈ ਕੇ ਆਈ। ਮੁੰਡਾ ਅਨਾਥ ਸੀ ਤੇ ਉਸ ਦਾ ਕੋਈ ਵੀ ਨਹੀਂ ਸੀ। ਉਸ ਦਾ ਪਾਲਣ ਪੋਸ਼ਣ ਉਸ ਦੇ ਚਾਚੇ ਨੇ ਕੀਤਾ ਸੀ ਤੇ ਇੱਕ ਹੋਟਲ ਵਿੱਚ ਕੰਮ ਕਰਦਾ ਸੀ ਤੇ ਕਿਰਾਏ ਦੇ ਮਕਾਨ ਵਿੱਚ ਇਕੱਲਾ ਹੀ ਰਹਿੰਦਾ ਸੀ। ਮੇਰੀ ਮਾਂ ਨੂੰ ਰਿਸ਼ਤਾ ਸਹੀ ਲੱਗਿਆ ਤੇ ਮੇਰਾ ਵਿਆਹ ਕਰਵਾ ਦਿੱਤਾ। ਮੈਂ ਉਸ ਦੇ ਨਾਲ 3 ਸਾਲ ਵਧੀਆ ਗੁਜ਼ਾਰੇ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਮੈਂ ਬਾਂਝ ਔਰਤ ਹਾਂ ਤੇ ਉਸ ਨੂੰ ਸਾਰੀ ਉਮਰ ਬੱਚਾ ਨਹੀਂ ਦੇ ਸਕਦੀ, ਉਹ ਮੇਰੇ ਤੋਂ ਦੂਰ ਰਹਿਣ ਲੱਗ ਪਿਆ ਸੀ ਤੇ ਛੋਟੀ-ਛੋਟੀ ਗੱਲ ਤੇ ਮੇਰੇ ਤੇ ਲੜਦਾ। ਮੇਰੀ ਮਾਂ ਬਿਨਾਂ ਮੇਰਾ ਕੋਈ ਨਹੀਂ ਸੀ। ਮੈਂ ਕੱਪੜੇ ਸੀ ਕੇ ਗੁਜ਼ਾਰਾ ਕਰਦੀ, ਚੁੱਪਚਾਪ ਉਸ ਦੀਆਂ ਗੱਲਾਂ ਸੁਣਦੀ, ਕੁਝ ਨਾ ਕਹਿੰਦੀ। ਉਹ ਮੈਨੂੰ ਛੱਡਣਾ ਚਾਹੁੰਦਾ ਸੀ ਤੇ ਤਲਾਕ ਦੇ ਬਹਾਨੇ ਲੱਭਦਾ ਸੀ, ਪਰ ਮੈਂ ਆਪਣੀ ਮਾਂ ਤੇ ਬੋਝ ਨਹੀਂ ਬਣਨਾ ਚਾਹੁੰਦੀ ਸੀ। ਉਸ ਨੂੰ ਝੱਲ ਰਹੀ ਸੀ। ਸਾਡੇ ਵਿਆਹ ਨੂੰ 15 ਸਾਲ ਹੋ ਗਏ ਸੀ, ਪਰ ਉਹ ਮੇਰੇ ਨਾਲ ਗੱਲ ਨਹੀਂ ਕਰਦਾ ਸੀ। ਘਰ ਵੀ ਘੱਟ ਆਉਂਦਾ। ਇੱਕ ਦਿਨ ਜਦੋਂ ਆਇਆ ਤੇ ਇੱਕ ਔਰਤ ਦੇ ਨਾਲ ਦੋ ਬੱਚੇ ਲੈ ਕੇ ਆਇਆ, ਜੋ ਉਸ ਨੂੰ ਪਾਪਾ ਕਹਿ ਕੇ ਬੁਲਾ ਰਹੇ ਸੀ। ਮੇਰਾ ਦਿਲ ਟੁੱਟ ਗਿਆ ਸੀ ਤੇ ਮੈਨੂੰ ਨਹੀਂ ਪਤਾ ਸੀ ਉਹ ਮੈਨੂੰ ਧੋਖਾ ਦਊਗਾ। ਉਸ ਨੇ ਵਿਆਹ ਕਰਵਾ ਲਿਆ ਸੀ ਤੇ ਉਸ ਨੂੰ ਵੀ ਮੇਰੇ ਬਾਰੇ ਕੁਝ ਨਹੀਂ ਦੱਸਿਆ। ਉਸ ਦੀ ਨੌਕਰੀ ਚਲੀ ਗਈ ਤੇ ਹਾਲਾਤ ਵਿਗੜ ਗਏ। ਦੂਜੀ ਘਰਵਾਲੀ ਘਰ ਵਿੱਚ ਰੌਲਾ ਪਾ ਦਿੱਤਾ। ਮੈਂ ਤਾਂ ਨੌਕਰਾਂ ਵਾਂਗੂ ਰਹਿ ਰਹੀ ਸੀ। ਉਸ ਨੇ ਕਿਹਾ, ਜੇ ਮੈਂ ਰਵਾਂਗੀ ਤਾਂ ਚੁੱਪਚਾਪ ਇਸ ਨੂੰ ਘਰੋਂ ਕੱਢ ਦੇ। ਸਿਮਰ ਕਮਰੇ 'ਚ ਆਇਆ ਤੇ ਮੇਰਾ ਹੱਥ ਫੜ ਕੇ ਮੈਨੂੰ ਬਾਹਰ ਕੱਢ ਦਿੱਤਾ। ਕੁਝ ਦਿਨਾਂ ਵਿੱਚ ਤਲਾਕ ਦੇ ਕਾਗਜ਼ ਭੇਜ ਦਿੱਤੇ। ਮੈਂ ਬਹੁਤ ਰੋਈ, ਮਿੰਨਤਾਂ ਕੀਤੀਆਂ, ਪਰ ਮੇਰੀ ਇੱਕ ਨਾ ਸੁਣੀ। ਰੋਂਦੀ ਹੋਈ ਮਾਂ ਕੋਲ ਆਈ। ਮੇਰੀ ਮਾਂ ਨੇ ਮੈਨੂੰ ਸਬਰ ਰੱਖਣ ਨੂੰ ਕਿਹਾ ਤੇ ਮੈਨੂੰ ਬਹੁਤ ਸਮਝਾਇਆ। ਅਗਲੇ ਹੀ ਹਫ਼ਤੇ ਉਸ ਨੇ ਤਲਾਕ ਦੇ ਕਾਗਜ਼ ਦੇ ਦਿੱਤੇ। ਹੁਣ ਮੈਂ ਮਾਂ ਨਾਲ ਰਹਿੰਦੀ ਸੀ। ਉਮਰ 35 ਸਾਲ ਹੋ ਗਈ ਸੀ। ਮੇਰੀ ਮਾਂ ਬੜੀ ਬਿਮਾਰ ਰਹਿੰਦੀ ਸੀ। ਮੇਰਾ ਰੰਗ ਕਾਲਾ ਸੀ। ਗਰੀਬੀ ਕਰਕੇ ਸਾਡੇ ਘਰ ਦੇ ਹਾਲਾਤ ਵਧੀਆ ਨਹੀਂ ਸੀ। ਮੈਂ ਉੱਥੇ ਹੀ ਰਹਿੰਦੀ ਸੀ। ਆਖਰ ਕੌਣ ਮੇਰੇ ਨਾਲ ਵਿਆਹ ਕਰਾਉਂਦਾ? ਮੈਨੂੰ ਵੀ ਵਿਆਹ ਤੋਂ ਨਫ਼ਰਤ ਹੋ ਗਈ ਸੀ। ਮੈਂ ਨੌਕਰੀ ਕੀਤੀ ਤੇ ਹੌਲੀ-ਹੌਲੀ ਤਰੱਕੀ ਕੀਤੀ। ਘਰ ਦੇ ਹਾਲਾਤ ਬਦਲ ਗਏ। ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਦੀ ਤਾਂ ਹੈਰਾਨ ਹੋ ਜਾਂਦੀ ਕਿ ਮੈਂ ਬੁੱਢੀ ਹੋ ਗਈ। ਮੈਨੂੰ ਆਪਣੇ ਆਪ ਤੇ ਦੁੱਖ ਵੀ ਹੁੰਦਾ। ਮੈਂ ਸਿਰਫ਼ ਮਾਂ ਤੱਕ ਸੀਮਿਤ ਰਹਿ ਗਈ ਸੀ। ਦਫ਼ਤਰ ਜਾਂਦੀ, ਘਰ ਆਉਂਦੀ। ਹੁਣ ਮੈਂ ਸਮਝੌਤਾ ਕਰ ਲਿਆ ਸੀ ਕਿ ਮੇਰੀ ਜ਼ਿੰਦਗੀ ਵਿੱਚ ਜੀਵਨ ਸਾਥੀ ਦਾ ਸੁੱਖ ਨਹੀਂ। ਮੇਰੇ ਘਰ ਵਾਲੇ ਨੇ ਇੰਨਾ ਦੁੱਖ ਦਿੱਤਾ, ਮੈਨੂੰ ਬਦਨਾਮ ਕੀਤਾ, ਹਰ ਆਦਮੀ ਮੈਨੂੰ ਮਾੜੀ ਔਰਤ ਸਮਝਦਾ ਸੀ। ਮੈਂ ਬਿਮਾਰ ਰਹਿੰਦੀ ਸੀ। ਕਿਤੇ ਨਾ ਕਿਤੇ ਤਾਂ ਮੇਰੇ ਅੰਦਰ ਦੁੱਖ ਸੀ ਕਿ ਮੇਰਾ ਤਲਾਕ ਹੋ ਗਿਆ ਸੀ। ਇੱਕ ਦਿਨ ਜਦੋਂ ਮੈਂ ਦਫ਼ਤਰੋਂ ਆਈ ਤਾਂ ਮੇਰੀ ਮਾਂ ਦੀ ਹਾਲਤ ਖਰਾਬ ਸੀ। ਮੈਂ ਉਸ ਨੂੰ ਛੋਟੇ ਜਿਹੇ ਹਸਪਤਾਲ ਲੈ ਗਈ। ਡਾਕਟਰ ਸਾਹਿਬ ਉੱਥੇ ਮੌਜੂਦ ਨਹੀਂ ਸੀ, ਪਰ ਇੱਕ ਮੁੰਡਾ ਸੀ। ਉਸ ਨੇ ਮਾਂ ਨੂੰ ਦਵਾਈ ਦਿੱਤੀ ਤੇ ਡਾਕਟਰ ਦੀ ਉਡੀਕ ਕਰਨ ਲੱਗਾ। ਮਾਂ ਕੁਝ ਠੀਕ ਹੋ ਗਈ ਸੀ ਕਿਉਂਕਿ ਉਸ ਦਾ BP ਵੱਧ ਗਿਆ ਸੀ। ਗੋਲੀ ਲੈਣ ਨਾਲ ਉਸ ਨੂੰ ਫਰਕ ਪੈ ਗਿਆ ਤੇ ਡਾਕਟਰ ਦੇ ਆਉਣ ਤੱਕ ਉਹ ਠੀਕ ਹੋ ਗਈ। ਉਸ ਮੁੰਡੇ ਦਾ ਨਾਂ ਰੋਹਨ ਸੀ। ਮੇਰੀ ਮਾਂ ਦੀ ਬਿਮਾਰੀ ਬਾਰੇ ਪੁੱਛ ਰਿਹਾ ਸੀ। ਜਦੋਂ ਡਾਕਟਰ ਆਇਆ ਤਾਂ ਉਸ ਨੇ ਡਾਕਟਰ ਨੂੰ ਸਭ ਦਿੱਤਾ ਤੇ ਮਾਂ ਦੀ ਜਾਂਚ ਵੀ ਕਰਵਾ ਦਿੱਤੀ।
ਮੈਂ ਮਾਂ ਨੂੰ ਲੈ ਕੇ ਆਈ ਤੇ ਉਸ ਨੇ ਆਪਣਾ ਨੰਬਰ ਦਿੱਤਾ ਕਿ ਤੁਹਾਨੂੰ ਲੋੜ ਪਵੇ ਤਾਂ ਫੋਨ ਕਰ ਲਿਓ। ਉਹ 24 ਸਾਲਾਂ ਦਾ ਜਵਾਨ ਬੰਦਾ ਸੀ। ਬਹੁਤ ਹੀ ਨਰਮ ਮਿਜ਼ਾਜ, ਬਹੁਤ ਚੰਗਾ ਵਰਤਾਅ ਕਰਦਾ ਸੀ। ਹੁਣ ਮੇਰੇ ਲਈ ਕੰਮ 'ਤੇ ਜਾਣਾ ਔਖਾ ਹੋ ਗਿਆ ਸੀ। ਮੈਨੂੰ ਹਰ ਸਮੇਂ ਮਾਂ ਦੀ ਚਿੰਤਾ ਰਹਿੰਦੀ। ਮਾਂ ਨੂੰ ਫੋਨ ਕਰਦੀ ਰਹਿੰਦੀ। ਮੈਂ ਦਫ਼ਤਰੋਂ ਛੁੱਟੀ ਲੈਣੀ ਚਾਹੁੰਦੀ ਸੀ, ਪਰ ਛੁੱਟੀ ਨਹੀਂ ਮਿਲਦੀ ਸੀ। ਮਜਬੂਰੀ ਵਿੱਚ ਰੋਹਨ ਨੂੰ ਫੋਨ ਕਰਕੇ ਦੱਸਿਆ। ਉਹ ਤੁਰੰਤ ਮੇਰੇ ਘਰ ਜਾਣ ਲਈ ਤਿਆਰ ਹੋ ਗਿਆ। ਕੁਝ ਦੇਰ ਬਾਅਦ ਉਸ ਦਾ ਫੋਨ ਆਇਆ ਕਿ ਮਾਂ ਹੁਣ ਠੀਕ ਹੈ, ਤੁਸੀਂ ਚਿੰਤਾ ਨਾ ਕਰੋ। ਜਿੰਨਾ ਚਿਰ ਤੁਸੀਂ ਨਹੀਂ ਆਉਂਦੇ, ਮੈਂ ਘਰ ਹੀ ਰਹਾਂਗਾ। ਇਹ ਸੁਣ ਕੇ ਮੈਨੂੰ ਕੁਝ ਰਾਹਤ ਮਿਲੀ। ਉਸ ਦਾ ਮੈਂ ਦਿਲੋਂ ਧੰਨਵਾਦ ਕਰਦੀ ਸੀ। ਸੱਚਮੁੱਚ ਬਹੁਤ ਵਧੀਆ ਇਨਸਾਨ ਸੀ, ਜਿਸ ਨੇ ਮੁਸ਼ਕਲ ਵਿੱਚ ਮੇਰੀ ਮਦਦ ਕੀਤੀ। ਸ਼ਾਮ ਨੂੰ ਮੈਂ ਆਈ ਤਾਂ ਰੋਹਨ ਮਾਂ ਦਾ ਧਿਆਨ ਰੱਖ ਰਿਹਾ ਸੀ। ਹੁਣ ਉਹ ਰੋਜ਼ ਹੀ ਮਾਂ ਨੂੰ ਮਿਲਣ ਆਉਂਦਾ ਸੀ ਅਤੇ ਸ਼ਾਮ ਨੂੰ ਜ਼ਰੂਰ ਹੀ ਆਉਂਦਾ, ਮਾਂ ਦਾ BP check ਕਰਦਾ। ਮੇਰੀ ਵੀ ਉਸ ਨਾਲ ਜਾਣ ਪਛਾਣ ਹੋ ਗਈ ਸੀ। ਇੱਕ ਪਰਿਵਾਰ ਦਾ ਮੈਂਬਰ ਜਿਵੇਂ ਬਣ ਗਿਆ ਸੀ। ਜਦੋਂ ਵੀ ਮਾਂ ਦੀ ਸਿਹਤ ਖਰਾਬ ਹੁੰਦੀ, ਮੈਂ ਉਸ ਨੂੰ ਫੋਨ ਕਰਦੀ ਤੇ ਪਿਛਲੇ 5 ਸਾਲਾਂ ਤੋਂ ਹਸਪਤਾਲ ਵਿੱਚ ਕੰਮ ਕਰ ਰਿਹਾ ਸੀ। ਉਸ ਨੂੰ ਦਵਾਈਆਂ ਦਾ ਬਹੁਤ ਪਤਾ ਸੀ। ਇੱਕ ਦਿਨ ਉਸ ਨੇ ਮੈਨੂੰ ਅਜਿਹੀ ਗੱਲ ਦੱਸੀ ਜੋ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਅਜਿਹਾ ਕੁਝ ਕਹਿ ਸਕਦਾ। ਮੈਂ ਸੋਚਿਆ ਸ਼ਾਇਦ ਮਜ਼ਾਕ ਕਰਦਾ, ਉਹ ਸੋਚ ਵੀ ਕਿਵੇਂ ਸਕਦਾ ਕਿ ਉਸ ਦਾ ਤੇ ਮੇਰਾ ਵਿਆਹ ਹੋ ਸਕਦਾ। ਮੈਂ ਗੱਲ ਬਦਲ ਦਿੱਤੀ ਤੇ ਪੁੱਛਿਆ, ਪੜ੍ਹਾਈ ਕਿਉਂ ਛੱਡ ਦਿੱਤੀ? ਉਸ ਨੇ ਕਿਹਾ ਕਿ ਮੇਰਾ ਪੜ੍ਹਨ ਦਾ ਬਿਲਕੁਲ ਮਨ ਨਹੀਂ ਸੀ, ਮੈਂ ਆਪਣੀ ਮਰਜ਼ੀ ਨਾਲ ਨੌਕਰੀ ਕੀਤੀ ਹੈ। ਉਸ ਦੇ ਮਾਪੇ ਉਸ ਦੀ ਨੌਕਰੀ ਤੋਂ ਖੁਸ਼ ਨਹੀਂ ਸੀ, ਪਰ ਰੋਹਨ ਦੇ ਸਾਹਮਣੇ ਕੁਝ ਨਹੀਂ ਕਹਿੰਦੇ ਸੀ ਕਿਉਂਕਿ ਉਹ ਬਹੁਤ ਜ਼ਿੱਦੀ ਸੀ। ਮੈਨੂੰ ਇਹ ਕੰਮ ਕਰਨ ਵਿੱਚ ਮਜ਼ਾ ਆਉਂਦਾ ਜਦੋਂ ਮਰੀਜ਼ ਠੀਕ ਹੁੰਦੇ ਨੇ, ਘਰ ਜਾਂਦੇ ਨੇ। ਉਹ ਪੜ੍ਹ ਕੇ ਡਾਕਟਰ ਨਹੀਂ ਬਣ ਸਕਿਆ, ਪਰ ਉਸਨੇ ਆਪਣੇ ਕੰਮ ਵਿੱਚ ਬਹੁਤ ਮਹਾਰਤ ਹਾਸਲ ਕਰ ਲਈ ਸੀ। ਮੈਂ ਸੋਚ ਨਹੀਂ ਸਕਦੀ ਸੀ ਕਿ ਉਹ ਮੈਨੂੰ ਵਿਆਹ ਲਈ ਪ੍ਰਪੋਜ਼ ਕਰੂਗਾ। ਮੈਂ ਉਸ ਤੋਂ 10 ਸਾਲ ਵੱਡੀ ਸੀ ਤੇ ਤਲਾਕਸ਼ੁਦਾ ਔਰਤ ਸੀ। ਪਰ ਅਗਲੇ ਹੀ ਦਿਨ ਉਸਨੇ ਮੈਨੂੰ ਆਪਣੇ ਨਾਲ ਦੁਬਾਰਾ ਵਿਆਹ ਕਰਾਉਣ ਲਈ ਕਿਹਾ। ਮੈਂ ਉਸ ਨੂੰ ਨਾਂਹ ਕਰ ਦਿੱਤੀ ਤੇ ਸਮਝਾਇਆ ਕਿ ਤੂੰ ਮੇਰੇ ਤੋਂ ਛੋਟਾ, ਮੈਂ ਸੋਚ ਵੀ ਨਹੀਂ ਸਕਦੀ ਤੇਰੇ ਨਾਲ ਵਿਆਹ ਕਰਨ ਲਈ। ਮੇਰੀ ਗੱਲ ਸੁਣ ਕੇ ਉਸ ਦਾ ਰੰਗ ਉੱਡ ਗਿਆ ਸੀ ਤੇ ਉਹ ਚਲਾ ਗਿਆ। ਮੈਂ ਸੋਚਿਆ ਕਿ ਅਗਲੇ ਦਿਨ ਨਹੀਂ ਆਊਗਾ। ਪਰ ਜਦੋਂ ਮੈਂ ਸ਼ਾਮ ਨੂੰ ਦਫ਼ਤਰੋਂ ਆਈ ਤਾਂ ਉਹ ਘਰ ਸੀ ਤੇ ਮਾਂ ਨਾਲ ਹੱਸ-ਹੱਸ ਗੱਲਾਂ ਕਰ ਰਿਹਾ ਸੀ। ਮੈਂ ਇੰਨੇ ਲੰਮੇ ਸਮੇਂ ਬਾਅਦ ਮਾਂ ਨੂੰ ਹੱਸਦੇ ਵੇਖਿਆ। ਫਿਰ ਮਾਂ ਨਾਲ ਗੱਲਾਂ ਕਰਨ ਵਿੱਚ ਰੁੱਝ ਗਿਆ। ਮੈਂ ਉਸ ਨੂੰ ਵੇਖ ਕੇ ਹੈਰਾਨ ਸੀ ਕਿਉਂਕਿ ਮੈਂ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ ਸੀ। ਮੈਂ ਸੋਚਿਆ ਸੀ ਉਹ ਨਹੀਂ ਆਊਗਾ, ਪਰ ਫਿਰ ਵੀ ਬੈਠਾ ਸੀ। ਮੈਂ ਫਰੈਸ਼ ਹੋ ਕੇ ਚਾਹ ਬਣਾਉਣ ਲਈ ਚਲੀ ਗਈ। ਉਹ ਹੈਰਾਨ ਹੋ ਕੇ ਮੇਰੇ ਵੱਲ ਦੇਖਣ ਲੱਗਾ ਤੇ ਕਹਿਣ ਲੱਗਾ, ਮੀਨਾ, ਤੂੰ ਕਦ ਤੱਕ ਇਕੱਲੀ ਰਵੇਂਗੀ? ਤੈਨੂੰ ਵਿਆਹ ਕਰਾਉਣਾ ਚਾਹੀਦਾ ਹੈ। ਮੈਂ ਤੈਨੂੰ ਹਮੇਸ਼ਾ ਖੁਸ਼ ਰੱਖੂੰਗਾ। ਤੇ ਉਸ ਨੇ ਇੱਕ ਹੌਂਕਾ ਲਿੱਤਾ ਤੇ ਫਿਰ ਮੈਨੂੰ ਸਮਝਾਇਆ ਕਿ ਉਮਰ ਦਾ ਕੋਈ ਚੱਕਰ ਨਹੀਂ। ਮੈਨੂੰ ਪਤਾ ਸੀ ਉਹ ਬਹੁਤ ਜ਼ਿੱਦੀ ਹੈ। ਜੇਕਰ ਮੈਂ ਉਸ ਨਾਲ ਗੁੱਸੇ ਨਾਲ ਗੱਲ ਕਰਦੀ ਤਾਂ ਗੱਲ ਵਿਗੜ ਜਾਂਦੀ। ਮੈਂ ਉਸ ਨੂੰ ਪਿਆਰ ਨਾਲ ਸਮਝਾਇਆ ਕਿ ਮੈਂ ਤਲਾਕਸ਼ੁਦਾ ਤੇ ਬਾਂਝ ਔਰਤ ਹਾਂ। ਤੈਨੂੰ ਕਿਸੇ ਜਵਾਨ ਤੇ ਸੋਹਣੀ ਕੁੜੀ ਨਾਲ ਵਿਆਹ ਕਰਾਉਣਾ ਚਾਹੀਦਾ ਹੈ। ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ, ਜਦੋਂ ਕਿ ਉਹ ਜਵਾਨ ਤੇ ਬਹੁਤ ਹੁਸ਼ਿਆਰ ਮੁੰਡਾ ਸੀ। ਉਸ ਨੂੰ ਵੀ ਕੋਈ ਸੋਹਣੀ ਕੁੜੀ ਮਿਲ ਸਕਦੀ ਸੀ। ਇੱਕ ਦਿਨ ਮੈਂ ਗੁੱਸੇ ਵਿੱਚ ਆ ਕੇ ਉਸ ਨੂੰ ਕਿਹਾ ਕਿ ਪਹਿਲਾਂ ਇਸ ਰਿਸ਼ਤੇ ਬਾਰੇ ਆਪਣੇ ਮਾਂ-ਪਿਓ ਨਾਲ ਗੱਲ ਕਰ। ਮੈਂ ਉਸ ਤੋਂ ਬਾਅਦ ਹੀ ਕੋਈ ਫੈਸਲਾ ਲਵਾਂਗੀ। ਮੈਨੂੰ ਭਰੋਸਾ ਸੀ ਕਿ ਉਸ ਦੇ ਮਾਂ-ਪਿਓ ਨਹੀਂ ਮੰਨਣਗੇ। ਕੋਈ ਵੀ ਨਹੀਂ ਚਾਹੂਗਾ ਕਿ ਉਹਨਾਂ ਦਾ 25 ਸਾਲਾਂ ਦਾ ਪੁੱਤ ਇੱਕ ਤਲਾਕਸ਼ੁਦਾ ਔਰਤ ਨਾਲ ਵਿਆਹ ਕਰੇ। ਪਰ ਜਦ ਉਹ ਸਾਡੇ ਘਰ ਆਇਆ, ਉਸ ਨੇ ਕੋਈ ਗੱਲ ਨਹੀਂ ਕੀਤੀ।
ਮੈਨੂੰ ਯਕੀਨ ਹੋ ਗਿਆ ਸੀ ਕਿ ਹੁਣ ਮੈਨੂੰ ਤੰਗ ਨਹੀਂ ਕਰੂਗਾ। ਪੂਰੇ 8 ਮਹੀਨੇ ਹੋ ਗਏ ਸੀ। ਪਿਛਲੇ 2 ਮਹੀਨਿਆਂ ਵਿੱਚ ਉਸਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮਾਂ ਦੀ ਸਿਹਤ ਵਿੱਚ ਸੁਧਾਰ ਸੀ। ਮੇਰੇ ਦਫ਼ਤਰ ਵਿੱਚ ਤਰੱਕੀ ਵੀ ਹੋ ਗਈ ਸੀ। ਮੈਂ ਆਪਣੀ ਮਾਂ ਲਈ ਇੱਕ ਨੌਕਰ ਰੱਖਣਾ ਚਾਹੁੰਦੀ ਸੀ, ਜਿਸ ਨੂੰ ਮੈਂ ਆਪਣੀ ਗੈਰ ਹਾਜ਼ਰੀ ਵਿੱਚ ਆਪਣੇ ਘਰ ਛੱਡ ਸਕਾਂ ਅਤੇ ਜਿਵੇਂ ਹੀ ਉਹ ਚਲਾ ਜਾਂਦਾ, ਘਰ ਵਿੱਚ ਇੱਕ ਵਾਰੀ ਫੇਰ ਸੰਨਾਟਾ ਛਾ ਜਾਂਦਾ, ਕਿਉਂਕਿ ਮੈਂ ਆਪਣੇ ਕੰਮ ਵਿੱਚ ਰੁੱਝ ਜਾਂਦੀ ਤੇ ਮਾਂ ਇਕੱਲੀ ਰਹਿ ਜਾਂਦੀ ਸੀ। ਮਾਂ ਨੂੰ ਉਸ ਦੀ ਆਦਤ ਪੈ ਗਈ ਸੀ। ਜੇ ਉਹ ਨਾ ਆਉਂਦਾ ਤਾਂ ਫੋਨ ਕਰਕੇ ਉਸ ਦਾ ਹਾਲ ਪੁੱਛਦੀ, ਉਸ ਨੂੰ ਵੇਖ ਕੇ ਖੁਸ਼ ਹੋ ਜਾਂਦੀ। ਇੱਕ ਦਿਨ ਉਹ ਬੜੀ ਖੁਸ਼ੀ ਆਇਆ ਅਤੇ ਕਹਿਣ ਲੱਗਾ, ਮੇਰੇ ਮਾਂ-ਪਿਓ ਤੁਹਾਡੇ ਘਰ ਆਉਣਾ ਚਾਹੁੰਦੇ ਨੇ, ਦੱਸੋ ਕਦੋਂ ਭੇਜਾਂ? ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਉਸ ਨੂੰ ਕਿਹਾ, ਤੂੰ ਕੀ ਕਹਿ ਰਿਹਾ? ਤਾਂ ਕਹਿਣ ਲੱਗਾ, ਤੁਸੀਂ ਆਪ ਹੀ ਕਿਹਾ ਸੀ ਕਿ ਜਦੋਂ ਮਾਂ-ਪਿਓ ਰਾਜ਼ੀ ਹੋ ਗਏ ਉਦੋਂ ਵਿਆਹ ਕਰਾਂਗੀ। ਮੈਂ ਆਪਣੇ ਮਾਂ-ਪਿਓ ਨੂੰ ਮਨਾਉਣ ਲਈ ਬਹੁਤ ਸਮਾਂ ਲਿੱਤਾ ਹੈ। ਉਸ ਦੇ ਚਿਹਰੇ 'ਤੇ ਖੁਸ਼ੀ ਝਲਕ ਰਹੀ ਸੀ। ਮੈਂ ਵੀ ਸੋਚ ਰਹੀ ਸੀ ਕਿ ਉਸ ਨੇ ਕਿੰਨੀਆਂ ਮਿੰਨਤਾਂ ਨਾਲ ਉਹਨਾਂ ਨੂੰ ਮਨਾਇਆ ਹੋਣਾ। ਕਿੰਨੇ ਮਹੀਨੇ ਉਹ ਚੁੱਪ ਰਿਹਾ, ਕਿਉਂਕਿ ਉਸ ਨੇ ਆਪਣੇ ਮਾਪਿਆਂ ਨੂੰ ਮਨਾਉਣਾ ਸੀ। ਪਹਿਲਾਂ ਮੈਂ ਸੋਚ ਰਹੀ ਸੀ ਕਿ ਆਪਣੇ ਇਰਾਦਿਆਂ ਤੋਂ ਹਟ ਗਿਆ। ਜਦੋਂ ਮੈਂ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ, ਸਲਾਹ ਕੀਤੀ ਤਾਂ ਮਾਂ ਦੇ ਚਿਹਰੇ 'ਤੇ ਖੁਸ਼ੀ ਆ ਗਈ। ਕਹਿਣ ਲੱਗੀ, ਇਸ ਤੋਂ ਵਧੀਆ ਮੁੰਡਾ ਨਹੀਂ ਤੈਨੂੰ ਮਿਲ ਸਕਦਾ। ਤੂੰ ਵਿਆਹ ਕਰਾ ਲਾ, ਸੌਖੀ ਹੋ ਜਾਵੇਂਗੀ। ਮੈਨੂੰ ਵੀ ਜਾਣ ਲੱਗੇ ਚਿੰਤਾ ਨਹੀਂ ਹੋਣੀ ਕਿ ਤੂੰ ਇਕੱਲੀ ਹੋਏਂਗੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਪਰ ਮਾਂ ਨੇ ਮੇਰੀ ਇੱਕ ਨਾ ਸੁਣੀ। ਉਸ ਨੇ ਆਪਣੇ ਮਾਂ-ਪਿਓ ਨੂੰ ਸਾਡੇ ਘਰ ਭੇਜ ਦਿੱਤਾ ਤੇ ਉਸ ਤੋਂ ਬਾਅਦ ਉਸ ਦੇ ਮਾਂ-ਪਿਓ ਸਾਡੇ ਘਰ ਆਏ। ਪਰ ਗੱਲਾਂ ਤੋਂ ਲੱਗਦਾ ਸੀ ਜਿੱਦਾਂ ਉਹ ਖੁਸ਼ ਨਹੀਂ ਸੀ, ਕਿਉਂਕਿ ਸਾਡਾ ਰਿਸ਼ਤਾ ਅਨੋਖਾ ਸੀ। ਜਿਸ ਨੂੰ ਵੀ ਪਤਾ ਲੱਗੂਗਾ, ਉਹ ਇਹੀ ਕਹੂਗਾ ਕਿ ਬੁੱਢੀ ਨੇ ਜਵਾਨ ਨੂੰ ਫਸਾ ਲਿਆ। ਸਾਡੇ ਸਮਾਜ ਵਿੱਚ ਇਹ ਗੱਲ ਆਮ ਹੈ ਕਿ ਵੱਡੀ ਉਮਰ ਦੀ ਔਰਤ ਦਾ ਛੋਟੇ ਮੁੰਡੇ ਨਾਲ ਵਿਆਹ ਚੰਗਾ ਨਹੀਂ ਸਮਝਿਆ ਜਾਂਦਾ। ਰੋਹਨ ਨਾਲ ਮੇਰਾ ਰਿਸ਼ਤਾ ਹੋ ਗਿਆ ਸੀ। ਕਈ ਵਾਰੀ ਤਾਂ ਮੈਨੂੰ ਬਹੁਤ ਸ਼ਰਮ ਆਉਂਦੀ ਕਿ ਮੈਂ ਉਸ ਨਾਲ ਵਿਆਹ ਕਰਾ ਰਹੀ ਹਾਂ ਜੋ ਮੇਰੇ ਭਰਾ ਦੀ। ਵਿਆਹ ਬਹੁਤ ਹੀ ਸਾਦੇ ਢੰਗ ਨਾਲ ਹੋਇਆ ਸੀ। ਉਸ ਦੇ ਮਾਂ-ਪਿਓ ਇਸ ਗੱਲ ਨੂੰ ਲੁਕਾ ਰਹੇ ਸੀ ਕਿ ਉਹਨਾਂ ਨੇ 35 ਸਾਲ ਦੀ ਤਲਾਕਸ਼ੁਦਾ ਔਰਤ ਨਾਲ ਵਿਆਹ ਕੀਤਾ। ਆਂਢ-ਗੁਆਂਢ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਕੋਈ ਕਸਰ ਨਹੀਂ ਸੀ, ਇੱਥੋਂ ਤੱਕ ਕਿ ਮੁੰਡੇ ਨੂੰ ਆਪਣੀ ਮਾਂ ਦੇ ਬਿਮਾਰ ਹੋਣ ਬਹਾਨੇ ਬੁਲਾ ਕੇ ਫਸਾਇਆ। ਇਹ ਗੱਲਾਂ ਵੀ ਮੈਂ ਸੁਣੀਆਂ। ਮੈਂ ਬਹੁਤ ਰੋਈ। ਵਿਦਾਈ ਵੇਲੇ ਆਪਣੀ ਮਾਂ ਨੂੰ ਜੱਫੀ ਪਾ ਕੇ ਮੇਰਾ ਮਨ ਬੜਾ ਖਰਾਬ ਹੋਇਆ। ਮੈਂ ਸਹੁਰੇ ਆਈ। ਸਹੁਰੇ ਘਰ ਪੈਰ ਧਰਦਿਆਂ ਮੇਰਾ ਦਿਲ ਅਜੀਬ ਤਰੀਕੇ ਨਾਲ ਧੜਕ ਰਿਹਾ ਸੀ। ਪਰ ਮੈਂ ਸੋਚ ਲਿਆ ਸੀ, ਸੇਵਾ ਨਾਲ ਉਹਨਾਂ ਦਾ ਦਿਲ ਜਿੱਤ ਲਾਂਗੀ। ਉਸ ਨੂੰ ਇਸ ਰਿਸ਼ਤੇ ਬਾਰੇ ਕਦੇ ਸ਼ਰਮ ਮਹਿਸੂਸ ਨਹੀਂ ਹੋਣ ਦਿਆਂਗੀ। ਮੇਰੀ ਸੱਸ ਮੈਨੂੰ ਉਸ ਦੇ ਕਮਰੇ ਲੈ ਗਈ ਤੇ ਕੁਝ ਸਮਾਂ ਬੀਤਿਆ ਸੀ ਜਦੋਂ ਉਹ ਕਮਰੇ 'ਚ ਆਇਆ। ਮੇਰਾ ਦਿਲ ਧੜਕ ਰਿਹਾ ਸੀ ਤੇ ਮੇਰੇ ਕੋਲ ਬੈਠਾ ਮੇਰੇ ਵੱਲ ਵੇਖਦਾ ਰਿਹਾ। ਅੱਜ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਇੱਛਾ ਪੂਰੀ ਹੋ ਗਈ ਸੀ। ਉਸ ਦੀ ਅੱਖਾਂ ਵਿੱਚ ਮੇਰੇ ਲਈ ਬਹੁਤ ਪਿਆਰ ਸੀ ਤੇ ਕਹਿ ਰਿਹਾ ਸੀ ਕਿ ਮੈਂ ਬਹੁਤ ਔਖਾ ਆਪਣੇ ਮਾਂ-ਪਿਓ ਨੂੰ ਮਨਾਇਆ ਤੁਹਾਡੇ ਨਾਲ ਵਿਆਹ ਕਰਨ ਲਈ, ਇਸ ਲਈ ਇਸ ਤੋਂ ਇਲਾਵਾ ਇਸ ਦੇ ਪਿੱਛੇ ਇੱਕ ਹੋਰ ਵੀ ਕਾਰਨ ਹੈ। ਜਦੋਂ ਉਸਨੇ ਉਹ ਦੱਸਿਆ ਤਾਂ ਮੇਰੀ ਅੱਖਾਂ 'ਚੋਂ ਹੰਝੂ ਨਹੀਂ ਰੁਕੇ। ਉਸਨੇ ਕਿਹਾ, ਮੈਂ ਹਮੇਸ਼ਾ ਇੱਕ ਵੱਡੀ ਉਮਰ ਦੀ ਔਰਤ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਜਦੋਂ ਤੁਹਾਨੂੰ ਮਿਲਿਆ, ਤੁਸੀਂ ਮੈਨੂੰ ਵਧੀਆ ਲੱਗੇ। ਮੈਂ ਤੁਹਾਨੂੰ ਜਾਣਨ ਲੱਗ ਪਿਆ। ਮੈਨੂੰ ਅਹਿਸਾਸ ਹੋਇਆ ਕਿ ਤੁਸੀਂ ਦਿਲ ਦੇ ਬਹੁਤ ਚੰਗੇ ਹੋ।
ਮੇਰੀ ਇੱਛਾ ਜੋ ਹਮੇਸ਼ਾ ਮੇਰੇ ਬੁੱਲ੍ਹਾਂ 'ਤੇ ਆਉਂਦੀ ਸੀ, ਸ਼ਾਇਦ ਰੱਬ ਨੇ ਮੰਨ ਲਈ। ਤੁਹਾਡੇ ਰੂਪ ਵਿੱਚ ਮੇਰੀ ਜ਼ਿੰਦਗੀ ਵਿੱਚ ਬਹਾਰ ਆਈ, ਜਦੋਂ ਕਿ ਤੁਸੀਂ ਪਹਿਲਾਂ ਆਪਣੇ ਮਾਂ-ਪਿਓ ਨੂੰ ਇਸ ਰਿਸ਼ਤੇ ਲਈ ਮਨਾਉਣ ਲਈ ਕਿਹਾ। ਪਹਿਲਾਂ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ। ਨੌਕਰੀ ਵੀ ਇੰਨੀ ਚੰਗੀ ਨਹੀਂ ਸੀ ਕਿ ਮੈਂ ਆਪਣੇ ਮਾਂ-ਪਿਓ ਦੇ ਖਿਲਾਫ਼ ਜਾ ਕੇ ਵਿਆਹ ਕਰਵਾਉਂਦਾ ਤੇ ਤੇਰਾ ਸਾਥ ਦਿੰਦਾ। ਮੇਰੇ ਮਾਂ-ਪਿਓ ਨੇ ਮੇਰੇ ਸਾਹਮਣੇ ਸ਼ਰਤ ਰੱਖੀ ਕਿ ਜਦੋਂ ਤੇਰੀ ਘਰ ਵਾਲੀ ਆਊਗੀ ਤਾਂ ਉਸ ਦਾ ਖਰਚਾ ਕੌਣ ਚੁੱਕੂ। ਮੇਰੇ ਮਾਂ-ਪਿਓ ਨੇ ਕਿਹਾ, ਪਹਿਲਾਂ ਕਾਬਲ ਬਣ, ਫਿਰ ਅਸੀਂ ਸੋਚਾਂਗੇ ਤੇ ਆਪਣੀ ਪਸੰਦ ਦੱਸੀਂ। ਮੈਂ ਉਹਨਾਂ ਦੀ ਸ਼ਰਤ ਪੂਰੀ ਕਰਨ ਲਈ ਇੱਕ ਛੋਟਾ ਜਿਹਾ ਮੈਡੀਕਲ ਸਟੋਰ ਖੋਲ੍ਹ ਲਿਆ ਤੇ 2 ਮਹੀਨਿਆਂ ਵਿੱਚ ਹੀ ਮੇਰਾ ਸਟੋਰ ਚੱਲ ਪਿਆ। ਮੇਰੀ ਕਮਾਈ ਵੀ ਚੰਗੀ ਹੋ ਗਈ। ਜਦੋਂ ਮੈਂ ਦੁਬਾਰਾ ਗੱਲ ਕੀਤੀ ਤਾਂ ਉਹ ਮੰਨ ਗਏ। ਇਸ ਤਰ੍ਹਾਂ ਤੇਰਾ ਤੇ ਮੇਰਾ ਵਿਆਹ ਹੋਇਆ। ਮੈਂ ਬਹੁਤ ਖੁਸ਼ ਹਾਂ। ਮੇਰੇ ਦਿਲ 'ਤੇ ਪਿਆ ਬੋਝ ਹਲਕਾ ਹੋ ਗਿਆ। ਮੈਂ ਉਸ ਦੇ ਵੱਲ ਵੇਖ ਰਹੀ ਸੀ, ਜਿਸ ਨੂੰ ਸੁਣ ਕੇ ਮੈਂ ਦੰਗ ਰਹਿ ਗਈ। ਰੋਹਨ ਨੇ ਦੱਸਿਆ ਕਿ ਉਸ ਸਮੇਂ ਉਸ ਦੀ ਉਮਰ 20 ਸਾਲ ਸੀ ਤੇ ਉਸ ਦੀ ਭਾਬੀ ਵਿਧਵਾ ਸੀ, ਪਰ ਉਸ ਦੇ ਦਿਲ ਵਿੱਚ ਉਸ ਲਈ ਕੋਈ ਭਾਵਨਾ ਨਹੀਂ ਸੀ। ਮੈਨੂੰ ਜੀਵਨ ਸਾਥੀ ਦੇ ਰੂਪ ਵਿੱਚ ਇੱਕ ਵਧੀਆ ਤੇ ਪੜ੍ਹੀ ਲਿਖੀ ਕੁੜੀ ਚਾਹੀਦੀ ਸੀ। ਤੇ ਉਸ ਨੇ ਕਿਹਾ ਕਿ ਮੈਂ ਆਪਣੀ ਭਰਜਾਈ ਨੂੰ ਕਿਹਾ ਸੀ ਕਿ ਤੁਸੀਂ ਮੇਰੀ ਹਮਦਰਦੀ ਦਾ ਗਲਤ ਮਤਲਬ ਨਾ ਕੱਢੋ, ਮੈਂ ਤੁਹਾਡੇ ਨਾਲ ਬਿਲਕੁਲ ਵਿਆਹ ਨਹੀਂ ਕਰ ਸਕਦਾ ਅਤੇ ਇਸ ਬਾਰੇ ਮੈਂ ਸੋਚ ਵੀ ਨਹੀਂ ਸਕਦਾ। ਤੁਸੀਂ ਮੇਰੇ ਭਰਾ ਦੀ ਵਿਧਵਾ ਹੋ, ਉਹ ਵੀ ਕਾਲੇ ਰੰਗ ਦੀ ਹੈ ਤੇ ਮੇਰੇ ਤੋਂ 10 ਸਾਲ ਵੱਡੀ। ਮੇਰੀ ਗੱਲ ਸੁਣ ਕੇ ਭਾਬੀ ਦੀਆਂ ਅੱਖਾਂ ਭਰ ਗਈਆਂ ਸੀ। ਮੈਂ ਮਜਬੂਰੀ ਵਿੱਚ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਪਰ ਮੈਂ ਕੀ ਕਰ ਸਕਦੀ ਹਾਂ। ਭਾਬੀ ਨੇ ਮੈਨੂੰ ਬਹੁਤ ਮਿੰਨਤਾਂ ਕੀਤੀਆਂ ਸੀ, ਪਰ ਭਾਬੀ ਦੇ ਹੰਝੂ ਮੈਨੂੰ ਨਹੀਂ ਪਿਘਲਾ ਸਕੇ ਤੇ ਗੁੱਸੇ ਨਾਲ ਉਸ ਨੂੰ ਮੈਂ ਆਪਣੇ ਕਮਰੇ 'ਚੋਂ ਬਾਹਰ ਜਾਣ ਲਈ ਕਿਹਾ। ਤੇ ਜਦੋਂ ਮੇਰੀ ਅੱਖ ਖੁੱਲ੍ਹੀ, ਮੈਨੂੰ ਪਤਾ ਲੱਗਾ ਕਿ ਮੇਰੀ ਭਰਜਾਈ ਘਰ ਨਹੀਂ ਸੀ, ਉਹ ਰਾਤ ਨੂੰ ਹੀ ਮੇਰੀ ਭਤੀਜੀ ਨਾਲ ਕਿਤੇ ਚਲੀ ਗਈ। ਮੈਂ ਬਹੁਤ ਟੈਨਸ਼ਨ ਵਿੱਚ ਸੀ, ਪਤਾ ਨਹੀਂ ਉਹ ਕਿੱਥੇ ਚਲੀ ਗਈ। ਜੇ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।